ਸਤਿ ਸ਼੍ਰੀ ਅਕਾਲ ਜੀ ਸਾਰੇ ਸੱਜਣਾ ਦਾ ਆਪਣੇ ਚੈਨਲ KOKRI DAIRY FARM ਤੇ ਸਵਾਗਤ ਆ ਜੀ। ਅੱਜ ਦੀ ਵੀਡੀਓ ਆਪਾਂ ਜਿਹੜੀ ਤੁਹਾਨੂੰ ਦਿਖਾਉਣ ਲੱਗੇ ਆ ਜੀ, ਇਹ ਵੀਡੀਓ ਪਿੰਡ ਤਖਾਣਵੱਧ, ਜ਼ਿਲ੍ਹਾ ਮੋਗਾ ਤੇ ਨਾਲ ਲੱਗਦੇ ਪਿੰਡ ਮਹਿਣਾ ਤੇ ਇੱਕ ਚੜ੍ਹਦੇ ਵਾਲੇ ਪਾਸਿਓਂ ਢੁੱਡੀਕੇ ਤੇ ਮੇਨ ਬੁੱਟਰ ਤੋਂ ਜਿਹੜੀ ਬਰਨਾਲਾ ਰੋਡ ਮੋਗੇ ਨੂੰ ਸੜਕ ਆਉਂਦੀ ਹੈ ਬੱਧਨੀ ਕੋਲੋਂ, ਉੱਥੋਂ ਸਿੱਧੇ ਹੀ ਪਿੰਡ ਨੂੰ ਸੜਕ ਆਉਂਦੀ ਹੈ ਜੀ। ਇਸ ਘਰੇ ਡਾਕਟਰ ਸਾਹਿਬ ਨੇ ਬਰੀਡ ਤੇ ਬਹੁਤ ਵਧੀਆ ਕੰਮ ਕੀਤਾ ਜੀ ਤੇ ਆਪਾਂ ਤੁਹਾਨੂੰ ਜਿਹੜਾ ਮਾਲੀ ਦਿਖਾਉਣ ਲੱਗੇ ਆ, ਇਹਦੀ ਵੀ ਸਾਰੀ ਡਿਟੇਲ ਡਾਕਟਰ ਸਾਹਿਬ ਦੱਸਣਗੇ। ਤੇ ਇਹਨਾਂ ਨੇ ਘਰੇ ਇਹ ਮਾਲੀ ਤਿਆਰ ਕੀਤਾ ਵਾ, ਬਹੁਤ ਚੰਗੀ ਮਾਂ ਵਿੱਚੋਂ ਇਹ ਮਾਲੀ ਪੈਦਾ ਕੀਤਾ ਤੇ ਬਹੁਤ ਚੰਗੇ ਸੀਮਨ ਦਾ ਮਾਲੀ ਹੈ ਜੀ। ਤੇ ਆਪਾਂ ਡਾਕਟਰ ਸਾਹਿਬ ਨਾਲ ਤੁਹਾਨੂੰ ਸਾਰਿਆਂ ਨੂੰ ਮਿਲਾਉਂਦੇ ਆ ਜੀ। ਸਹੀ ਆ ਜਿਹੜੇ murrah ਨੂੰ ਪਿਆਰ ਕਰਨ ਵਾਲੇ ਆ, ਤੇ ਆਜੋ ਆਪਾਂ ਤੁਹਾਨੂੰ ਮਿਲਾਉਂਦੇ ਆ ਜੀ ਡਾਕਟਰ ਸਾਹਿਬ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੁਹਾਡਾ
ਡਾਕਟਰ ਸਾਹਿਬ, ਇਹ ਫਿਰ ਆਪਾਂ ਮਾਲੀ ਵਿਕਾਊ ਕੀਤਾ ਜੀ?
ਨਹੀਂ ਜੀ, ਇਹਦਾ ਸ਼ੌਂਕ ਨਹੀਂ, ਇਹਦਾ ਤੁਹਾਨੂੰ ਮੈਂ ਰਿਜ਼ਲਟ ਇਹਦੇ ਡਿਟੇਲ ਤੇ ਗਾਂਹ ਦੱਸਦਾ ਵੀ ਇਹਦੇ ਆਪਾਂ ਨਾ ਸੀਮਨ ਤਿਆਰ ਕਰਾਏ ਆ, ਨਾ ਕਰਾਉਣੇ ਆ, ਨਾ ਛੱਡਿਆ ਨਾ ਛੱਡਣਾ, ਕਿਉਂਕਿ ਮੇਰਾ ਤੁਹਾਨੂੰ ਇਹਦੀ ਜਿਹੜੀ ਮਾਂ M51 blood ਲਾਈਨ ਦੱਸਦਾ ਵੀ ਇਹ ਜਿਹੜੀ ਮਾਂ ਇਹ M51 19 kilo ਦਾ ਦੁੱਧ ਆ, ਅੱਜ ਵੀ ਉਹ ਹੈਗੀ ਆ ਫਰੀਦ ਕੋ ਅੱਜ ਜਾਂ ਬੁੱਗੀਪੁਰੇ ਤੋਂ ਵਿਕ ਕੇ ਗਈ ਆ।
ਹਾਂ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਇਹ ਆਪ FT 328 ਦਾ,
FT 328 ਜਿਹੜਾ HLDB ਦਾ ਜੀ,
HLDB ਦਾ, ਤੇ ਜਿਹਦੀ ਹੁਣ ਰੇਸ਼ਮਾ ਦੀ ਕੱਟੀ ਆਈ ਆ, ਮਗਰਾ ਕੱਟੀ ਆਈ ਆ।
ਰੇਸ਼ਮਾ ਮਗਰ ਕੱਟੀ ਆਈ ਆ, ਬਹੁਤ ਸੋਹਣੀ ਕੱਟੀ ਆ ਜੀ ਉਹ।
ਹਾਂ, ਉਹ ਜਿਹੜੀ ਉਸੇ ਯਾਨੀ ਇੱਕੋ ਬਲੱਡ ਦੇ ਲੈ ਹੋ ਗਈ FT ਪੁਰਾਣਾ ਬੁੱਲ ਆ ਇਹ।
ਹਾਂਜੀ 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 ਜੀ,
ਜਿਹੜਾ ਯਾਨੀ ਕਿ ਮੰਨ ਕੇ ਚੱਲ ਆਪਾਂ ਨਾ ਸੀਮਨ ਜਿਵੇਂ ਹੁਣ ਧੜਾ ਧੜ ਆਪਾਂ ਲਾ ਦਿੰਨੇ ਆ ਵੀ ਪ੍ਰਾਈਵੇਟ ਲਾ ਲਿਆ, ਇਹ ਰਿਕਾਰਡ ਜਿੰਨਾ ਚਿਰ ਇਹਦੀਆਂ ਧੀਆਂ ਦੁੱਧ ਤੇ ਨਹੀਂ ਆਉਂਦੀਆਂ ਜਿੰਨੇ ਉਹਨਾਂ ਚਿਰ ਆਪਾਂ ਨੂੰ ਸਾਹ ਨਹੀਂ ਲਾਉਣਾ ਚਾਹੀਦਾ, ਨਹੀਂ ਵਰਤਣਾ ਚਾਹੀਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਇਹਦੇ ਜਿਹੜੇ ਰਿਕਾਰਡ ਆ ਬਕਾਇਦਾ ਠੀਕ ਆ ਵੀ ਰਿਕਾਰਡ ਮਾਂ ਦਾ ਪਿਓ ਦਾ ਵਧੀਆ ਹੋ ਸਕਦਾ, ਕਈ ਵਾਰ ਜਿਹੜੀਆਂ ਧੀਆਂ ਉਹ ਡਾਊਨ ਵੱਜ ਜਾਂਦੀਆਂ ਵੀ ਕਈ ਵਾਰ ਜਿਹੜਾ ਨੋਰਮਲ ਸਾਹਨ ਹੁੰਦਾ ਮਾਂ ਦਾ, ਜਿਵੇਂ ਪਿਓ ਦਾ ਰਿਕਾਰਡ 20 ਕਿਲੋ ਦਾ ਜਾਂ 17 ਕਿਲੋ ਦਾ, ਉਹਦੀਆਂ ਧੀਆਂ ਅਪ ਕਰ ਜਾਂਦੀਆਂ।
ਹਾਂਜੀ, ਬਿਲਕੁਲ ਜੀ, ਜੀ ਜੀ,
ਉਹਨਾਂ ਵਿੱਚੋਂ 43 54 ਸਭ ਤੋਂ CIRB ਦਾ ਮੇਰੇ ਹਿਸਾਬ ਨਾਲ ਸਭ ਤੋਂ ਬੈਸਟ ਆ।
ਹਾਂਜੀ, CIRB।
ਸਾਨੂੰ ਜਿਹੜੇ ਲਾਉਣੇ ਚਾਹੀਦੇ ਸੀਮਨ, ਉਹ ਪ੍ਰੋਜਨੀ ਟੈਸਟ ਵੀ ਲਾਉਣੇ ਚਾਹੀਦੇ ਆ।
ਠੀਕ ਹੈ ਜੀ। ਤੇ ਜਿਹੜਾ ਅੱਜ ਦੀ ਤਰੀਕ 'ਚ ਡਾਕਟਰ ਸਾਹਿਬ ਤੁਹਾਡੀ ਗੱਲ ਰੋਕਦੇ ਆ ਜੀ, ਤੁਸੀਂ ਜਿਹੜਾ ਸੀਮਨ ਵਰਤ ਰਹੇ ਹੋ ਸਰਕਾਰੀ, ਉਹ ਜ਼ਿਆਦਾ ਤੁਸੀਂ ਕਿਹੜਾ ਵਰਤ ਰਹੇ ਹੋ?
ਆਪਣੀ ਮੈਂ ਜੀ ਆਪਣੀ ਯੂਨੀਵਰਸਿਟੀ ਦਾ ਤੇ CIRB ਦਾ 43 54 CRB ਦਾ ਤੇ 2990 ਜਿਹੜਾ ਉਹ ਗੜਵਾਸੂ ਦਾ, ਤੇ ਜਿਹੜੇ ਪੁਰਾਣੇ ਬੁੱਲ ਆ ਯਾਨੀ ਗੜਵਾਸੂ ਦੇ, ਉਹਨਾਂ ਚ 1994, 1875 ਤੇ ਮੇਰੇ ਖਿਆਲ ਚ ਜਿਹੜਾ 22 ਹੈਗਾ ਵਾ 69 ਆ ਜਾਂ 2459 ਆ, ਉਹਦਾ ਸੀਮਨ ਗਿਣਤੀ ਦੀਆਂ ਡੋਜ਼ਾਂ ਰਹਿ ਗਈਆਂ।
ਠੀਕ ਹੈ ਜੀ, ਜੀ, ਠੀਕ ਹੈ ਜੀ, ਜੀ, ਠੀਕ ਹੈ ਜੀ, ਜੀ। ਤੇ ਤੁਹਾਨੂੰ ਉਮੀਦ ਆ ਜੀ ਵੀ ਉਹਨਾਂ ਦੇ ਜਿਹੜੇ ਰਿਜ਼ਲਟ ਆਉਣ ਵਾਲੇ ਸਮੇਂ 'ਚ ਬਹੁਤ ਚੰਗੇ ਹੋਣਗੇ?
ਨਹੀਂ, ਉਹ ਤਾਂ ਜਿਹੜੇ ਹੈਗੇ ਮੰਨ ਕੇ 1994 ਆ ਜਾਂ 2269 ਆ ਜਾਂ 2469 ਆ, ਇਹ ਤਾਂ ਪ੍ਰੋਜਨੀ ਟੈਸਟਡ ਆ ਨਾ, ਉਹਦਾ ਤਾਂ ਰਿਜ਼ਲਟ ਆ ਚੁੱਕੇ ਆ।
ਜੀ ਜੀ, ਜੀ, ਆ ਚੁੱਕੇ ਆ ਜੀ।
ਜਿਹੜਾ ਹੈਗਾ 2990, ਇਹਦਾ ਹਜੇ ਯਾਨੀ ਕਿ ਚੱਲ ਰਿਹਾ ਵਾ, ਮੰਨ ਕੇ ਟ੍ਰਾਇਲ ਤੇ ਚੱਲ ਰਿਹਾ।
ਜੀ, ਟ੍ਰਾਇਲ ਤੇ ਚੱਲ ਰਿਹਾ ਜੀ। ਤੇ ਜਿਹੜਾ 4354 ਤੁਸੀਂ CIRB ਦਾ ਲਾ ਰਹੇ ਹੋ ਜੀ, ਤੇ ਉਹਦੇ ਬੱਚੇ ਕਿੰਨੇ ਕੁ ਆ ਚੁੱਕੇ ਆ ਜੀ?
ਇਹਦਾ ਬੱਚਾ ਮੈਂ ਤੁਹਾਨੂੰ ਆਪਦੇ ਕੋਲ ਹੀ ਦਿਖਾ ਦਿੰਦਾ ਆਪਾਂ ਛੋਟੀ ਇੱਕ
ਠੀਕ ਹੈ ਜੀ। ਆਪਾਂ ਹਾਂਜੀ ਆਪਾਂ ਦਿਖਾ ਦਿੰਨੇ ਆ ਸਾਰੇ ਦਰਸ਼ਕਾਂ ਨੂੰ, ਜਿਹੜਾ ਡਾਕਟਰ ਸਾਹਿਬ ਅੱਜ ਕੱਲ੍ਹ ਰਨਿੰਗ 'ਚ ਚੱਲ ਰਿਹਾ ਸੀਮਨ 4354।
ਝਲਕ ਜੀ ਦਿਖਾ ਦਿੰਦਾ।
ਤੇ ਆਹ ਡਾਕਟਰ ਸਾਹਿਬ ਉਹਨਾਂ ਕੋਲੇ ਜਿਹੜੇ ਤਕਰੀਬਨ ਪਸ਼ੂ ਆ ਜੀ, ਸਾਰੇ ਸਰਕਾਰੀ ਸੀਮਨਾਂ ਦੇ ਘਰੇ ਪਸ਼ੂ ਡਾਕਟਰ ਸਾਹਿਬ ਨੇ ਤਿਆਰ ਕੀਤੇ ਆ, ਬਹੁਤ ਚੰਗੇ ਰਿਜ਼ਲਟ ਆਏ ਆ।
ਇਹਦੀ ਇਹਦੀ ਜਿਹੜੀ ਹੈ ਨਾ ਆਹ 43, ਆਹ 43 54, ਜਿਹੜਾ 43 54 ਵਾ, ਆਹ ਕੱਟੀ ਆਈ ਆ।
ਤੇ ਅੱਜ ਉਹ ਤੁਹਾਨੂੰ ਦਿਖਾਉਂਦੇ ਆ ਜੀ। ਜੀ
ਇਹਦੀ ਹੁਣ ਤੁਹਾਨੂੰ ਮੈਂ ਮਾਂ ਦਿਖਾਉਣਾ ਵੀ ਮਾਂ ਨਾਲ ਤੁਸੀਂ ਆਪ ਦੇਖੋ ਵੀ ਇਹਦਾ ਮਾਂ ਨਾਲ ਕੋਈ ਲੈਣਾ ਦੇਣਾ ਨਹੀਂਗਾ।
ਜੀ,
ਕਹਿਣ ਦਾ ਭਾਵ ਵੀ ਇਹ ਸਾਹਨ ਤੇ ਗਈ ਆ, ਡੋਮੀਨੇਟ ਕੀਤਾ ਵੀ ਜਿਹੜਾ ਸਾਹਨ ਆਪਦੇ ਤੇ ਬੱਚੇ ਲੈ ਕੇ ਜਾਂਦਾ ਸਾਰੇ, ਇੱਕ ਅੱਧਾ ਨਹੀਂ, ਸਾਰੇ ਬੱਚੇ ਆਪਦੇ ਤੇ ਲੈ ਕੇ ਜਾਂਦਾ, ਉਹਨੂੰ ਅਸੀਂ ਮੈਂ ਕਿ ਮੰਨ ਕੇ ਚੱਲਦਾ ਵੀ ਉਹ ਪ੍ਰੋਜਨੀ ਟੈਸਟਡ ਦੇ ਕਾਬਲ ਆ, ਡੋਮੀਨੇਟ ਕਰ ਰਿਹਾ ਵਾ।
ਸਾਰਾ ਡੋਮੀਨੇਟ ਜਾਣੀ ਦੀ ਬੁੱਲ ਨੇ ਕੀਤਾ ਜੀ। ਜੀ, ਠੀਕ ਆ ਜੀ, ਠੀਕ ਆ ਜੀ। ਉਹ ਜਿਹੜਾ ਡੋਮੀਨੇਟ ਕਰ ਰਿਹਾ ਵਾ। ਠੀਕ ਆ ਜੀ। ਨਹੀਂ, ਬਹੁਤ ਸੋਹਣਾ ਰਿਜ਼ਲਟ ਆਇਆ ਹੋਇਆ ਜੀ 4354 ਦਾ
ਜਿਵੇਂ ਮੰਨ ਕੇ ਚੱਲੀਏ ਵੀ ਆਪਾਂ HF 'ਚ ਵੀ ਤਾਂਹੀਓ ਕਾਮਯਾਬ ਹੋਏ ਨਾ, ਜਿਹੜੇ ਸੀਮਨ ਆਪਦੇ ਢੱਠੇ ਤੇ ਜਾਂਦੇ ਆ ਉਹ ਦੁੱਧ ਕੱਢਦੇ ਆ, ਤੇ ਇਸੇ ਤਰ੍ਹਾਂ ਹੀ ਜਿਹੜੀਆਂ ਕੱਟੀਆਂ ਆਪਦੇ ਪਿਓ ਤੇ ਜਾਂਦੀਆਂ ਉਹ ਦੁੱਧ ਕੱਢਦੀਆਂ।
ਜੀ। ਬਿਲਕੁਲ ਜੀ, ਉਹ ਦੁੱਧ ਕੱਢਦੇ ਆ ਜੀ। ਜੀ ਇਹਦੀ ਮਾਂ ਦਿਖਾਓ ਜੀ ਇਹਦੀ ਕਿ।
ਹੁਣ ਤੁਸੀਂ ਇਹਦੀ ਮਾਂ ਦੇਖ ਲਓ ਜੀ, ਜਿਹੜੀ ਬਾਡੀ ਪੱਖੋਂ ਕਾਫੀ ਫਰਕ ਤੁਹਾਨੂੰ ਲੱਗੂਗਾ।
ਠੀਕ ਆ ਜੀ। ਹਾਂਜੀ, ਇਹ ਡਾਕਟਰ ਸਾਹਿਬ ਕਿਹੜੇ ਸੀਮਨ ਦੀ ਹੈ ਜੀ?
ਆ ਇਹਦੀ ਮਾਂ, ਇਹ PC 288 ਦੀ ਆ।
ਇਹ P288 ਦੀ ਹੈ ਜੀ, ਜਿਹੜਾ ਬਹੁਤ ਮਸ਼ਹੂਰ ਜਾਣੀ ਦੀ
ਹਾਂਜੀ, ਨਹੀਂ PC 288 ਦੇ ਹਿਸਾਬ ਨਾਲ ਇਹਨੇ ਦੁੱਧ ਜਿਹੜਾ ਆਪਦੀ ਮਾਂ ਨਾਲ ਦੇ ਪਹਿਲੇ ਸੂਏ ਜਿੰਨਾ ਮਾਂ ਦਾ 16 ਕਿਲੋ ਸੀ, ਤੇ ਦੁੱਧ ਪਹਿਲੇ ਸੂਏ 16 ਕਿਲੋ ਦੇ ਗਈ ਆ।
ਜੀ। ਅੱਛਾ ਜੀ,
ਹਾਂਜੀ, ਹੁਣ ਇਹ ਗਾਂ ਵੀ ਗੱਭਣ ਆ, ਹੁਣ ਇਹ 43 54 ਤੋਂ ਗੱਭਣ ਆ।
ਬਹੁਤ ਦੇਖੋ ਜੀ ਸਾਰੇ ਸੱਜਣ, 4354 ਦੀ ਫੇਰ ਗੱਭਣ ਆ ਜੀ।
ਹਾਂ, 43 54 ਦੀ।
ਇਹ ਤੁਹਾਡਾ ਹੀ ਫੇਵਰਟ ਬੁੱਲ ਆ ਜੀ 4354, ਤੇ ਬਹੁਤ ਉਮੀਦ ਆ ਡਾਕਟਰ ਸਾਹਿਬ ਕਹਿੰਦੇ ਵੀ ਇਹਦੀਆਂ ਜਿਹੜੀਆਂ ਕੱਟੀਆਂ।
ਨਾਲੇ ਜਿਹੜੀਆਂ 43 54 ਦੀਆਂ ਕੱਟੀਆਂ ਮੇਰੇ ਫੀਲਡ 'ਚ ਆਈਆਂ ਜਾਂ ਮੇਰੇ ਪਿੰਡ 'ਚ ਜਾਂ ਮੇਰੇ ਨਾਲ ਦੇ ਪਿੰਡਾਂ 'ਚ ਜਿਹੜਾ ਵੀ ਸੀਮਨ ਗਿਆ, ਉਹ ਤੁਹਾਨੂੰ ਸਾਰੀਆਂ ਇੱਕੋ ਜਿਹੀਆਂ ਜੇ ਆਪਾਂ ਖੜਿਆ ਦਈਏ ਨਾ ਇੱਕ ਲਾਈਨ 'ਚ, ਉਹ ਕੋਈ ਵੱਖੋ ਵੱਖਰੀਆਂ ਨਹੀਂ ਹੋਣੀ, ਸਾਰੀਆਂ ਦੀ ਇੱਕੋ ਹੀ ਸਾਰਾ ਕੁਝ ਸੇਮ ਹੋਊਗਾ।
ਜੀ ਜੀ, ਠੀਕ ਆ ਜੀ, ਜਾਣੀ ਦੀ ਬਿਲਕੁਲ ਸੇਮ ਡੋਮੀਨੇਟ ਉਹਨੇ ਸਾਰੇ ਬੱਚੇ ਇੱਕੋ ਜਿਹੀ ਪਾਉਂਦਾ ਵਾ।
ਇਹ ਯਾਨੀ ਕਿ ਮੈਨੂੰ ਇੱਕੋ ਜਿਹੇ ਪੈਦਾ ਕੀਤੇ ਆ।
ਠੀਕ ਆ ਜੀ। ਇੱਕ ਡਾਕਟਰ ਸਾਹਿਬ ਉਹਨਾਂ ਕੋਲੇ M416 ਦੀ ਆਪਾਂ ਦਿਖਾਉਣੀ ਆ ਜੀ ਤੁਹਾਨੂੰ, ਬਹੁਤ ਚੰਗੀ ਝੋਟੀ ਆ। ਡਾਕਟਰ ਸਾਹਿਬ M416 ਵਾਲੀ ਜ਼ਰੂਰ ਦਿਖਾਇਓ ਜੀ, ਬਹੁਤ ਚੰਗਾ ਰਿਜ਼ਲਟ ਆ।
ਆ ਜੀ,
ਇਹ ਸੂਣ ਵਾਲੀ ਆ। ਇਹਦਾ ਕਿੰਨਾ ਟਾਈਮ ਰਹਿ ਗਿਆ ਜੀ ਇਹਦਾ?
ਇਹਦੇ ਤਕਰੀਬਨ ਦਿਨ ਪੂਰੇ ਹੋਏ ਵੇ ਆ ਜੀ, ਤੇ ਦੂਜਾ ਸੂਆ ਇਹਦਾ।
ਠੀਕ ਹੈ ਜੀ, ਠੀਕ ਹੈ ਜੀ।
ਇਹਦੀ 'ਚ ਨਾ ਜਿਹੜਾ M416 ਦਾ ਮੰਨ ਕੇ ਚੱਲੀਏ, ਮੇਰਾ ਜਿਹੜਾ ਆਪਦਾ ਨਿੱਜੀ ਤਜਰਬਾ, ਮੈਂ ਜਿਹੜੇ M416 ਦੇ ਸੀਮਨ ਲਾਏ ਆ, ਜਿਹੜਾ M416 ਉਹ ਆਪਦੀ ਮਾਂ ਨਾਲੋਂ ਮਾੜੀਆਂ ਮੱਝਾਂ 'ਚ ਅੱਪ ਨਹੀਂ ਕੀਤਾ ਉਹਨੇ, ਚੰਗੀਆਂ 'ਚ ਉਹਨੇ ਅੱਪ ਕੀਤਾ।
ਜੀ, ਠੀਕ ਆ ਜੀ। ਚੰਗੀਆਂ ਤੇ ਚੰਗਾ ਰਿਜ਼ਲਟ ਪਾਇਆ ਵਾ।
ਹਾਂ, ਜਿਹੜੀ ਇਹਦੀ ਮਾਂ ਵਾ ਉਹ ਚੰਗੀ ਸੀ, ਉਹ M51 ਸੀਗੀ, ਤੇ ਜਿਹੜੀ ਉਦੋਂ ਗਾਂਹ ਸੀਗੀ ਉਹ ਸੀਗੀ 1668 ਗੜਵਾਸੂ ਦਾ, ਉਹਦਾ ਸੀਮਨ ਨਾ ਜਾਣੀ ਕਿ ਜਿਹੜਾ 1668 ਸੀ ਉਹਨੇ ਰਿਕਾਰਡ ਤੋੜਿਆ, ਨਾ ਉਹ ਮਿਲਿਆ ਨਾ ਮਿਲਣਾ ਨਾ ਸਾਨੂੰ ਲੱਭਿਆ, ਤਾਂ ਮੁੜ ਕੇ ਕੋਈ ਡੁਪਲੀਕੇਸੀ ਕਹਿ ਦੇ ਮੇਰੇ ਕੋਲ ਹੈਗਾ, ਪਰ ਹੈ ਨਹੀਂ ਉਹ, ਉਹ ਤਾਂ ਚੰਗਿਆਂ ਚੋਂ ਹੀ ਆ ਜੀ।
ਹਾਂਜੀ, ਠੀਕ ਆ ਜੀ, ਠੀਕ ਆ ਜੀ। ਠੀਕ ਹੈ ਜੀ। ਹਾਂਜੀ, ਉਹਦੇ ਬਾਰੇ ਬਿਲਕੁਲ ਜੀ, ਬਿਲਕੁਲ। ਹਾਂਜੀ, ਠੀਕ ਹੈ। ਤੇ ਇੱਕ ਡਾਕਟਰ ਸਾਹਿਬ 4705 ਦੀ ਜਿਹੜੀ ਤੁਹਾਡੇ ਕੋਲ ਬਹੁਤ ਚੰਗੇ ਇਹਦੇ ਬੋਡੀ ਕਰੈਕਟਰ ਆ ਜੀ ਜਿਹੜਾ, ਤੇ ਮੈਨੂੰ ਤਾਂ ਜਾਣੀ ਦੀ ਬਹੁਤ ਪਸੰਦ ਆ ਇਹਦੇ ਜਿਹੜੀ ਬੋਡੀ ਕਰੈਕਟਰ ਆ ਮੈਂ, ਤੇ ਇਹਦੇ ਬਾਰੇ ਜ਼ਰੂਰ ਦੱਸਿਓ ਜੀ ਮਾੜਾ ਜਿਹਾ।
ਹਾਂਜੀ, ਇਹਦੀ ਜਿਹੜੀ 4705 ਆ ਜੀ, ਇਹਦਾ ਨਾ ਜਾਣੀ ਕਿ ਮਾਂ ਨਾਲ ਇਹਨੇ ਦੁੱਧ ਬਹੁਤ ਅਪ ਕੀਤਾ, ਬਾਡੀ ਵੀ ਅਪ ਕੀਤੀ, ਸਿੰਗ ਵੀ ਅਪ ਕੀਤੇ,
ਠੀਕ ਆ ਜੀ। ਤੇ ਥਣ ਲੇਵੇ ਦਾ ਵੀ ਇਹਨੇ ਜੀ ਅਪ ਕੀਤਾ ਜੀ।
ਹਾਂ ਅਪ ਕੀਤਾ। ਪਰ ਮੈਂ ਮੇਰੇ ਕੋਲੇ ਇੱਕ ਕੱਲੀ ਮੈਂ ਇਹ ਦੇਖ ਕੇ ਕਹਿਣਾ ਵੀ ਹਾਂ ਵੀ ਤੁਸੀਂ 4705 ਠੋਕ ਦਿਓ, ਮੈਂ ਉਹਦੇ ਹੱਕ 'ਚ ਨਹੀਂ ਆ, ਕਿਉਂਕਿ ਜੇ ਇੱਕ ਕੱਟੀ ਮਾੜੀ ਮੱਝ ਚੋਂ, ਜਾਣੀ ਕਿ ਸਾਡੇ ਬਜ਼ੁਰਗਾਂ ਨੇ ਹੁਣ ਤਾਈਂ ਇਹੀ ਸਾਨੂੰ ਸਿਖਾਇਆ ਵੀ ਮਾੜੇ ਸਾਹਨ ਚੋਂ ਦੋ ਚਾਰ ਕੱਟੀਆਂ ਚੰਗੀਆਂ ਆ ਜਾਂਦੀਆਂ, ਚੰਗੇ ਸਾਹਨ ਚੋਂ ਦੋ ਚਾਰ ਕੱਟੀਆਂ ਮਾੜੀਆਂ ਵੀ ਆ ਸਕਦੇ।
ਜੀ ਜੀ। ਠੀਕ ਹੈ ਜੀ। ਜੀ। ਹਾਂ, ਮਾੜੀਆਂ ਵੀ ਆ ਜਾਂਦੀਆਂ ਜੀ।
ਵੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਇੱਕ ਮੱਝ ਦੇਖ ਕੇ, ਇੱਕ ਝੋਟੀ ਦੇਖ ਕੇ ਮੈਂ ਹੁਣ ਕਹਿਦਾ ਵੀ ਇਹ ਨਹੀਂ ਜੀ 4705 ਟੌਪ ਆ।
ਜੀ।
ਪਰ ਜਿਹੜੀ ਮੈਂ 4354 ਦਾ ਅੱਜ ਫੇਰ ਕਹਿਣਾ ਵੀ ਉਹਦਾ ਕੋਈ ਮੇਰੇ ਹਿਸਾਬ ਨਾਲ ਕੋਈ ਅੱਜ ਤੱਕ ਤੋੜ ਨਹੀਂ, ਜਿਵੇਂ ਆਪਾਂ ਕਹਿੰਦੇ ਨਾ ਕਿਸੇ ਚੀਜ਼ ਦਾ ਤੋੜ ਨਹੀਂ, 4354 4354 ਦਾ ਤੋੜ ਨਹੀਂਗਾ, ਕਿਉਂਕਿ ਜਿੰਨਾ ਵੀ ਉਹਦਾ ਮੈਂ ਹੁਣ ਤੱਕ ਉਹਦਾ ਰਿਕਾਰਡ ਜਾਂ ਮੱਝਾਂ ਦੁੱਧ ਵਾਲੀਆਂ ਦੇਖੀਆਂ, ਉਹ ਸਾਰੀਆਂ ਦੁੱਧ ਵਾਲੀਆਂ ਹੀ ਆ 4354 ਦੀਆਂ।
ਜੀ। ਹਾਂਜੀ, ਠੀਕ ਆ ਜੀ। ਹਾਂਜੀ, 4354 ਦੀਆਂ ਜੀ। ਠੀਕ ਆ ਜੀ। ਬਾਕੀ ਬਿਊਟੀ ਪੱਖੋਂ ਵੀ ਬੱਚੇ ਬਹੁਤ ਸੋਹਣੇ ਆਉਂਦੇ ਆ ਜੀ 4354 ਦੇ। ਤੇ
ਪੰਜਾਬ ਨੂੰ ਇੱਕ ਚੀਜ਼ ਤਾਂ ਛੱਡਣੀ ਪਊਗੀ, ਜੇ ਆਪਾਂ ਤੁਸੀਂ ਮੇਲੇ ਜਾਂ ਤਾਂ ਪਹਿਲਾਂ ਮੇਲੇ ਲਾ ਲਈਏ, ਮੇਲੇ 'ਚ ਤਾਂ ਅਸੀਂ ਸਿੰਗ ਬਹੁਤ ਕੁੰਡੇ ਕਰ ਲਏ ਹੁਣ, ਤੇ ਦੁੱਧ ਵਾਲੀਆਂ ਥੋੜਾ ਜਿਹਾ ਪਛੜ ਗਏ ਸੀ।
ਜੀ ਬਿਲ ਹਾਂ,
ਪਰ ਹੁਣ ਸਾਨੂੰ ਇੱਥੇ ਜਿਹੜਾ ਮੈਂ 4354 ਕਹਿ ਰਿਹਾ ਨਾ, ਉਹ ਇਹਦੀ ਪੂਛ ਤਾਂ ਥੋੜਾ ਜਿਹਾ ਵਾਲ ਜ਼ਿਆਦਾ, ਯਾਨੀ ਕਿ ਆਪਾਂ ਮੇਲੇ ਵਾਲੀ ਤਾਂ ਨਹੀਂ ਕਹਿ ਸਕਦੇ, ਪਰ ਵਿੱਚ ਵਿੱਚ ਆ ਜਾਂਦੇ ਆ।
ਠੀਕ ਹੈ ਜੀ।
ਪਰ ਦੁੱਧ ਵਾਲੇ ਪੱਖੋਂ ਮੈਂ ਇਹ ਗੱਲ ਦੀ ਵਾਅਦਾ ਕਰਦਾ ਤੁਹਾਡੇ ਨਾਲ ਵੀ ਇਹਦਾ ਦੁੱਧ ਵਾਲਾ ਪੱਖ ਆ ਜਿਹੜਾ ਬਹੁਤ ਵਧੀਆ ਰਹੂਗਾ।
ਇਹ ਜ਼ਿਆਦਾਤਰ, ਠੀਕ ਹੈ ਜੀ, ਇੱਕ ਜ਼ਿਆਦਾਤਰ ਡਾਕਟਰ ਸਾਹਿਬ ਕਈ ਬੱਚਿਆਂ ਦੀਆਂ ਜੈਡ ਬਲੈਕ ਵੀ ਆਏ ਆ ਜੀ 4354 ਦੇ।
ਇਹ ਅਸਲੀ ਦਾ ਜੀ ਮੇਲਿਆਂ ਨੇ ਪੱਟੇ ਆ ਸਾਰੇ, ਜੈਡ ਬਲੈਕ ਆ ਜਾਂ ਪੂਛ ਜ਼ਿਆਦਾ ਚਿੱਟੀ ਆ, ਉਹ ਅਸਲੀ ਕਾਰਨ ਕਿਸੇ ਨੂੰ ਵੀ ਨਹੀਂ ਇਹ ਗੱਲ ਦਾ ਪਤਾ।
ਨਹੀਂ ਪਤਾ ਜੀ।
ਜਿਹੜਾ ਜ਼ਿਆਦਾ ਪੂਛ ਲੋੜ ਤੋਂ ਵੱਧ ਚਿੱਟੀ ਆ ਜਾਣੀ, ਉਹਦੇ ਵਿੱਚ ਯਾਨੀ ਕਿ ਬਲੱਡ ਆ ਜਿਹੜਾ ਨੀਲੀ ਜਾਂ ਰਾਵੀ ਦਾ ਉਹ ਹੋ ਸਕਦਾ।
ਜੀ ਜੀ ਜੀ।
ਪਹਿਲਾਂ ਤਾਂ ਯਾਰ ਪੰਜਾਬੀਆਂ ਨੂੰ ਇਹ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਨੀਲੀ ਤੇ ਰਾਵੀ ਤੇ ਦੋ ਦੋ ਬਲੱਡ ਲੈਣਾ।
ਹਾਂ, ਸਮੇਲ ਆ ਜੀ ਇਹ।
ਹਾਂ, ਹੁਣ ਠੀਕ ਆ ਵੀ ਆਪਾਂ ਉਹ ਬਾਹਲੇ ਡੂੰਘੇ ਚੱਕਰਾਂ 'ਚ ਨਾ ਪਈਏ। ਇੱਕ ਨੀਲੀ ਤੇ ਜਿਹੜੀ ਰਾਵੀ ਹੈ ਨਾ, ਇਹਨਾਂ ਦੇ ਆਪਾਂ ਨੂੰ ਬਾਡੀ ਕਰੈਕਟਰਾਂ ਦਾ ਨਹੀਂ ਪਤਾ ਲੱਗ ਰਿਹਾ।
ਜੀ। ਹਾਂਜੀ, ਬਿਲਕੁਲ ਜੀ, ਬਹੁਤ ਲੋਕ ਪਜਲ ਆਏ ਇਸ ਕੰਮ ਦੇ ਵਿੱਚ ਜੀ।
ਹੁਣ ਪੰਜਾਬੀਆਂ ਨੇ ਮਾੜਾ ਇੱਕ ਕੰਮ ਹੋਰ ਕਰਤਾ, ਅੱਗੇ ਤਾਂ ਨੀਲੀ ਤੇ ਰਾਵੀ ਸੀ, ਹੁਣ ਤੀਜੀ ਵਿੱਚ murrah ਠੋਕ।
ਮੈਂ ਵੈਸੇ ਬਿਲਕੁਲ ਕ੍ਰਾਸ ਕਰਤਾ ਸੌਦਾ ਤਿੰਨਾਂ ਦਾ
ਹੁਣ ਤੁਸੀਂ ਦੱਸੋ ਵੀ ਜਿਹੜੀ ਨੀਲੀ ਰਾਵੀ ਪਿਓਰ, ਉਹਦਾ ਮੰਨ ਕੇ ਚਲੋ ਸਾਰਾ ਢਾਂਚਾ ਹੋਰ ਹੋਣਾ, ਜਿਹੜਾ ਵਿੱਚ murrah ਆ ਗਈ ਉਹਨੇ ਉਹਨੂੰ ਨੇੜ ਨਹੀਂ ਖੜਨ ਦੇਣਾ।
ਜੀ।
ਉਹ ਨੀਲੀ ਵਾਲੀ ਜਿਹੜੀ ਰੀਲਾਂ ਸੀ ਉਹ ਖਤਮ ਹੋਣ ਕਗਾਰ ਤਾਂ ਆ ਗਈ ਆ।
ਨਹੀਂ ਖੜਨ ਦੇਣਾ ਜੀ। ਬਿਲਕੁਲ ਜੀ, ਨੀਲੀ ਆਉਣ ਵਾਲੇ 2 ਸਾਲਾਂ ਤੱਕ ਆਪਾਂ ਨੂੰ ਵੇਖਣ ਨੂੰ ਨਹੀਂ ਮਿਲਣੀ।
ਹਾਂ, ਰੀਅਲ
ਲੱਖ ਚਾਹੇ ਕੋਈ ਇਹਨਾਂ ਤੇ ਬਰੀਡਿੰਗ ਕਰੇ, ਪਰ ਨੀਲੀ ਰਾਵੀ ਇੱਕ ਖਤਮ ਹੋਣ ਦੇ ਕੰਢੇ ਤੇ ਖੜੀ ਆ। ਤੇ ਇੱਕ ਡਾਕਟਰ ਸਾਹਿਬ ਤੁਹਾਡੇ ਕੋਲ ਜਿਹੜੀ ਆਹ ਝੋਟੀ ਖੜੀ ਬੜੀ ਚੰਗੀ ਆ ਜੀ, ਇਹਦੇ ਬਾਰੇ ਵੀ ਜ਼ਰੂਰ ਮਾੜਾ ਜਿਹਾ ਦੱਸਿਓ।
ਇਹ ਇਹਦੀ ਮਾਂ ਰਾਜਸਥਾਨ ਚੋਂ ਲੈ ਕੇ ਆਇਆ ਸੀ, ਇਹ ਉੱਥੋਂ ਮਗਰ ਹੀ, ਇਹਦਾ ਕੋਈ ਬਾਇਓ ਡਾਟਾ ਨਹੀਂ।
ਇਹ ਰਾਜਸਥਾਨ 'ਚ ਉਹਦੀ ਮਾਂ ਲਿਆਂਦੀ ਸੀ ਜੀ।
ਮਾਂ ਲਿਆਂਦੀ ਸੀਗੀ ਤੇ
ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣੇ ਇਹਦੇ ਕਰੈਕਟਰ ਆ ਜੀ, ਤੇ ਇਹਦੇ ਤੋਂ ਚੰਗੀਆਂ ਉਮੀਦਾਂ ਤੁਹਾਨੂੰ ਡਾਕਟਰ ਸਾਹਿਬ ਇਹ ਤੋਂ ਜੀ।
ਹਾਂਜੀ, ਉਮੀਦਾਂ ਤਾਂ ਕਾਫੀ ਆ, ਪਰ ਹਜੇ ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ, ਛੋਟੀ ਆ,
ਦੱਸਿਓ ਜਰੂਰ ਜੀ। ਠੀਕ ਹੈ ਜੀ। ਹਜੇ ਹਾਂ ਛੋਟੀ ਹੈ ਜੀ, ਹੈ ਨਾ? ਹਾਂ, ਠੀਕ ਹੈ ਜੀ। ਤੇ
ਕਿਉਂਕਿ ਜਿਹਦਾ ਆਪਣਾ ਬਾਇਓ ਡਾਟਾ ਨਹੀਂ ਤਾਂ ਚਲੋ ਸਾਨੂੰ ਉਦੋਂ ਦੁੱਧ ਪੀਣ ਉਹਦੀ ਮਾਂ ਲਿਆਉਣੀ ਪਈ, ਜਿਹਦਾ ਬਾਇਓ ਡਾਟਾ ਨਹੀਂ ਅਸੀਂ ਉਹ ਪਸ਼ੂ ਬਾਹਲਾ ਚਿਰ ਨਾਲ ਰੱਖਦੇ ਨਹੀਂ, ਸੇਲ ਆਊਟ ਕਰ ਦਿੰਦੇ ਆ।
ਠੀਕ ਹੈ ਜੀ। ਠੀਕ ਹੈ। ਤੇ ਇੱਕ ਡਾਕਟਰ ਸਾਹਿਬ, ਆਹ ਕੱਟੀ ਬੜੀ ਚੰਗੀ ਆ ਤੇ ਬੜੀ ਸੋਹਣੀ ਇਹਦੀ ਲੈਂਥ ਲੁੰਥ ਆ।
ਇਹ 10 26 99 ਦੀ ਆ।
ਅੱਛਾ ਜੀ, ਇਹ 10 26 99 ਦੀ ਆ, ਬੜਾ ਮਸ਼ਹੂਰ ਪਾਪੂਲਰ ਬੁੱਲ ਆ। ਇਹ ਡਾਕਟਰ ਸਾਹਿਬ ਕਿੰਨੇ ਚਿਰ ਦੀ ਹੈ ਜੀ?
ਤਕਰੀਬਨ ਜੀ, ਇਹ ਸਵਾ ਕੁ ਸਾਲ ਦੀ ਹੋ ਗਈ, ਸਵਾ ਕੁ ਸਾਲ ਦੀ ਹੈ ਜੀ।
ਸਾਲ ਸਵਾ ਸਾਲ ਦੀ ਲਾ ਲਓ। ਠੀਕ ਹੈ, ਇਹ ਕਿਹੜੀ ਮਾਂ ਦੀ ਹੈ ਜੀ ਇਹ?
ਇਹਦੀ ਆਹੀ ਐਮ ਜਿਹੜੀ ਹੈਗੀ M416 ਦੀ ਹੈ ਜੀ, ਕਿਉਂਕਿ ਇਹਦੀ ਵੀ ਹਾਈਟ ਦਰਮਿਆਨੀ ਆ, ਪਰ ਜਿਹੜੀਆਂ 10 26 99 ਦੀਆਂ ਕੱਟੀਆਂ ਦੀ ਹਾਈਟ ਬਹੁਤ ਆਉਂਦੀ ਆ।
ਅੱਛਾ ਜੀ, ਇਹ M416 ਵਾਲੀ ਦੀ ਹੈ ਜੀ। ਹਾਂ, ਇਹਨਾਂ ਦੀ ਹਾਈਟ ਬਹੁਤ ਜ਼ਿਆਦਾ ਆਉਂਦੀ ਹੈ ਜੀ, ਬਿਲਕੁਲ। ਤੇ ਡਾਕਟਰ ਸਾਹਿਬ, ਤੁਸੀਂ ਹੋਰ ਕੀ ਜਿਹੜੇ ਸੱਜਣ ਬਰੀਡ ਤੇ ਕੰਮ ਕਰਦੇ ਆ ਜਾਂ ਜਿਹੜੇ ਆਮ ਲੋਕ ਆਪਣੇ ਪਸ਼ੂ ਰੱਖਦੇ, ਉਹਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੀ?
ਮੇਰਾ ਜਿਹੜੇ ਦਿਲੋਂ ਸੁਨੇਹਾ ਤੁਹਾਨੂੰ ਸਾਰਿਆਂ ਨੂੰ ਇਹੀ ਆ ਵੀ ਜਿੰਨਾ ਚਿਰ ਤੁਸੀਂ ਜਿਹੜੇ ਮੰਨ ਕੇ ਚੱਲੋ ਜਿਹੜਾ ਵੀ ਕਿਸੇ ਬੁੱਲ ਦੇ, ਜਾਂ ਮੈਂ ਹੁਣ ਮੰਨ ਕੇ ਚੱਲੋ 43 54 ਜਾਂ ਕੋਈ ਹੋਰ ਵੀ ਬੁੱਲ ਕਹਿਤਾ, ਜਾਂ ਕਿਸੇ ਹੋਰ YouTube ਵਾਲੇ ਨੇ ਜਾਂ ਕਿਤੇ ਆ ਗਿਆ, ਮੰਨ ਕੇ ਚੱਲੂਗੇ, ਜਾਂ ਮੰਨ ਕੇ ਚੱਲੋ ਹੁਣ ਸਾਹਨ ਦਾ ਹੀ ਆ, ਆਪਾਂ ਕਹਿਤਾ ਵੀ ਇਹੋ ਜਿਹੀ ਹੈ ਸਾਰਾ, ਪਰ ਜਿੰਨਾ ਚਿਰ ਤੁਸੀਂ ਕਿਸੇ ਦੇ ਕੱਟੀ ਨਹੀਂ ਦੁੱਧ ਤੇ ਨਾ ਦੇਖਦੇ, ਜਿਹੜੇ ਸਾਹਨ ਦੀ ਕੱਟੀ ਨਹੀਂ ਦੇਖਦੇ, ਓਨਾ ਚਿਰ ਤੁਸੀਂ ਟੀਕਾ ਨਾ ਭਰਾਇਆ ਕਰੋ।
ਜੀ। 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 ਜੀ।
ਜਿਵੇਂ ਹੁਣ ਆਪਾਂ ਕਣਕ ਦਾ ਬੀਜ ਆ, ਜਿੰਨਾ ਚਿਰ ਆਪਾਂ ਝਾੜ ਨਹੀਂ ਦੇਖਦੇ, ਕਿੱਲਾ ਜਾਂ ਅੱਧਾ ਕਿੱਲਾ ਬੀਜਦੇ ਆ ਵੀ ਯਾਰ ਵੇਖ ਕੇ ਦੇਖੀਏ ਵੀ ਇਹ ਕਿਤੇ ਉਹੀ ਨਾ ਆਪਣੇ ਫਿੱਟ ਬੈਠੂ ਜਾਂ ਨਹੀਂ ਬੈਠੂ, ਫੇਰ ਆਪਾਂ ਸਾਰੇ ਕਿੱਲੇ ਬੀਜਦੇ ਆ।
ਹਾਂ। ਜੀ ਜੀ ਬਿਲਕੁਲ।
ਐਵੇਂ ਜਿਹੜਾ ਤੁਸੀਂ ਲਾਉਣਾ ਨਾ, ਜਿਹੜਾ ਜਿਹੜਾ ਵੀ ਤੁਸੀਂ ਲਾਉਣਾ ਤੇ 10 ਸੀਮਨ ਲੈ ਕੇ ਨਾਲ ਜਿਹੜਾ ਤੁਹਾਨੂੰ ਮੰਨ ਕੇ ਲੱਗਦਾ ਵੀ ਜਿਹੜਾ ਵੀ ਪਸ਼ੂ ਜ਼ਿਆਦੇ ਆ ਜਾਂ ਮਾੜੇ ਪਸ਼ੂ ਆ, ਉੱਥੇ ਲਾਓ।
ਬਿਲਕੁਲ ਜੀ। ਜੀ।
ਜੇ ਉੱਥੇ ਅਪ ਕਰਦੀ ਆ, ਉਹ ਬਰੀਡ ਨੂੰ ਅਪ ਕਰ ਰਿਹਾ ਵਾ, ਦੁੱਧ ਨੂੰ ਅਪ ਕਰ ਰਿਹਾ, ਫੇਰ ਤੁਸੀਂ ਉਹਨੂੰ ਵੱਡੇ ਪੱਧਰ ਤੇ ਲਾ ਸਕਦੇ, ਡੋਮੀਨੇਟ ਕਰ ਰਿਹਾ ਤਾਂ।
ਜੀ, ਡੋਮੀਨੇਟ ਕਰ ਰਿਹਾ। ਬਿਲਕੁਲ ਜੀ, ਉਹ ਡੋਮੀਨੇਟ ਕਰ ਰਿਹਾ ਵਾ ਤੇ ਉਹ 'ਚ ਅਪ ਕਰ ਰਿਹਾ ਵਾ ਤੇ ਆਪਾਂ ਨੂੰ ਉਹ ਵਰਤਣਾ ਚਾਹੀਦਾ।
ਕਿਉਂਕਿ ਜਿਹੜਾ ਡੋਮੀਨੇਟ ਵਾਲਾ ਨਾ ਇਹ ਸਿਸਟਮ ਬੜਾ ਔਖਾ ਵਾ। ਜੇ ਆਪਾਂ ਕਹਿ ਦਈਏ ਵੀ 20 ਕਿਲੋ ਵਾਲੀ ਮੱਝ ਆ ਜੀ, 20 ਕਿਲੋ ਵਾਲਾ ਸਾਹਨ ਆ, ਜ਼ਰੂਰੀ ਨਹੀਂ ਉਹਦੀਆਂ ਕੱਟੀਆਂ ਨੇ ਦੁੱਧ ਕੱਢਣਾ।
ਜੀ। ਹੂੰ।
ਜੇ ਉਹ ਮੰਨ ਕੇ ਚੱਲੋ ਵੀ ਸਾਹਨ ਵਾਲੀ ਬਲੱਡ ਲਾਈਨ ਤੇ ਮਾਂ ਵਾਲੀ ਬਲੱਡ ਲਾਈਨ ਡੋਮੀਨੇਟ ਕਰਦੀਆਂ ਆ ਰਹੀਆਂ, ਉਹਨਾਂ ਦੇ ਮਾਵਾਂ ਧੀਆਂ ਜਿਹੜੇ ਵੇਖੀਆਂ ਕਰਦੀਆਂ, ਫਿਰ ਉਹ ਤੇ ਵਿਸ਼ਵਾਸ ਕੀਤਾ ਜਾ ਸਕਦਾ।
ਜੀ। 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 ਬਿਲਕੁਲ ਜੀ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਤੁਸੀਂ ਸਾਨੂੰ ਇੰਨਾ ਟਾਈਮ ਦਿੱਤਾ ਤੇ ਬਹੁਤ ਚੰਗੀਆਂ ਗੱਲਾਂ ਸਾਨੂੰ ਦੱਸੀਆਂ ਤੇ ਚੰਗੀ ਜਿਹੜੇ ਸੀਮਨ ਤੁਸੀਂ ਘਰੇ ਵਰਤਿਆ ਵਾ ਉਹਨਾਂ ਦੇ ਸਾਨੂੰ ਰਿਜ਼ਲਟ ਦਿਖਾਏ ਆ। ਤੇ ਆਉਣ ਵਾਲੇ ਸਮੇਂ 'ਚ ਵੀ ਜਿਹੜਾ ਡਾਕਟਰ ਸਾਹਿਬ ਨੇ ਸੀਮਨ ਵਰਤਿਆ ਵਾ ਉਹਨਾਂ ਦੇ ਬੱਚੇ ਆਉਣਗੇ, ਉਹ ਆਪਾਂ ਸਾਰੇ ਦਰਸ਼ਕਾਂ ਨੂੰ ਜ਼ਰੂਰ ਦਿਖਾਵਾਂਗੇ। ਤੇ ਜਿਹੜੀਆਂ ਡਾਕਟਰ ਸਾਹਿਬ ਨੇ ਆਪਾਂ ਨੂੰ ਅੱਜ ਗੱਲਾਂ ਦੱਸੀਆਂ, ਇਹਨਾਂ ਤੇ ਜ਼ਰੂਰ ਗੌਰ ਕਰਿਓ ਜੀ। ਆਪਣਾ ਚੈਨਲ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।